ਲਓ ਜੀ, ਇਹ ਆਪਾਂ ਨੇ ਅੰਬ ਜਿਹੜੇ ਘਰ ਦੇ ਤੁਹਾਨੂੰ ਦਿਖਾਏ ਸੀਗੇ, ਉਹ ਆਪਾਂ ਮੰਗਵਾਏ ਸੀਗੇ ਤੇ ਦਸ ਕਿਲੋ ਆਪਾਂ ਅੰਬ ਚੀਰ ਕੇ ਤੇ ਕੱਲ੍ਹ ਫਿਰ ਆਪਾਂ ਆਹ ਪੰਦਰਾਂ ਕਿਲੋ ਦਾ ਡੱਬਾ ਵਾ ਆਪਣਾ, ਆਪਾਂ ਫਿਰ ਕੱਲ੍ਹ ਇਹਦੇ ਵਿੱਚ ਪਾ ਲਏ ਸੀਗੇ। ਕੱਲ੍ਹ ਆਪਾਂ ਪਾ ਲਏ ਸੀਗੇ ਦਸ ਗਿਆਰਾਂ ਕੁ ਵਜੇ, ਅੱਜ ਫਿਰ ਆਪਾਂ ਨੌ ਕੁ ਵਜੇ ਇਹਨਾਂ ਨੂੰ ਅਚਾਰ ਨਹੀਂ ਸੀਗੇ ਤੇ ਆਪਾਂ ਇਹਦੇ ਵਿੱਚ ਕੱਢ ਲਏ, ਕਿ ਇੱਕ ਦਿਨ ਤੇ ਇੱਕ ਰਾਤ ਫਿਰ ਆਪਾਂ ਪੂਰੀ ਰੱਖ ਲਏ ਸੀਗੇ ਤੇ ਜੋ ਐਕਸਟਰਾ ਪਾਣੀ ਸੀ ਉਹ ਸਾਰਾ ਨਿਕਲ ਜੂਗਾ। ਤੇ ਆਪਾਂ ਹੁਣ ਇਹਦੇ 'ਚ ਰੱਖ ਲਏ ਤੇ ਦੋ ਘੰਟੇ ਆਪਾਂ ਇਸੇ ਵਿੱਚ ਹੀ ਰੱਖਦੇ ਹਾਂ ਤੇ ਫਿਰ ਇਹਨਾਂ ਨੂੰ ਧੁੱਪ ਲਵਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਅਚਾਰ ਪਾਵਾਂਗੇ, ਦਿਖਾਵਾਂਗੇ ਅਚਾਰ। ਤੇ ਹਜੇ ਆਪਾਂ ਦੋ ਤਿੰਨ ਘੰਟੇ ਧੁੱਪ ਲਵਾਉਣੀ, ਕੋਈ ਜੋ ਵੀ ਐਕਸਟਰਾ ਪਾਣੀ ਹੋਇਆ ਤੇ ਉਹ ਨਿਕਲ ਜੂਗਾ ਤੇ ਫਿਰ ਆਪਾਂ ਅਚਾਰ ਪਾਵਾਂਗੇ। ਤੇ ਤੁਹਾਨੂੰ ਵੀ ਜੇ ਕਿਸੇ ਨੂੰ ਜ਼ਰੂਰਤ ਹੋਵੇ ਅਚਾਰ ਦੀ ਤੇ ਜ਼ਰੂਰ ਮੰਗਵਾਇਓ। ਕਨੈਕਟ ਨੰਬਰ ਆਪਣਾ ਸੋਨਾ ਵੀਡੀਓ 'ਚ ਥੱਲੇ ਮਿਲ ਜੂਗਾ। ਲਓ ਜੀ, ਹੁਣ ਆਪਾਂ ਦੋ ਘੰਟੇ ਨੂੰ ਧੁੱਪ ਲਵਾਉਣੀ ਆ, ਫਿਰ ਆਪਾਂ ਅਚਾਰ ਪਾ ਕੇ ਫਿਰ ਤੁਹਾਨੂੰ ਦਿਖਾਉਣੀ ਆ। ਤੇ ਆਹ ਸੀ ਆਪਣਾ ਅੰਬਚੂਰ ਪਾਊਡਰ, ਇੱਕ ਉਸ ਦਾ ਆਪਾਂ ਛਿਲਕੇ ਉੱਪਰੋਂ ਲਾ ਕੇ ਤਿਆਰ ਕੀਤੇ ਸੀਗੇ ਪਾਊਡਰ, ਉਹ ਹਜੇ ਪਾਊਡਰ ਆਪਾਂ ਬਣਾਇਆ ਨਹੀਂ ਹੈਗਾ। ਇਹ ਆਪਾਂ ਇਸ ਤਰ੍ਹਾਂ ਸਾਨੂੰ ਛਿਲਕੇ ਕੱਟ ਕੇ ਰੱਖ ਲਏ ਸੀਗੇ ਤੇ ਇਹ ਆਪਾਂ ਜਿੱਦਾਂ ਕਿਤੇ ਬਣਾਇਆ ਕਰਾਂਗੇ ਕੋਈ ਸਬਜ਼ੀ ਤਰੀ ਵਾਲੀ, ਉਦੋਂ ਧੋ ਕੇ ਗਾ ਇਹਨੂੰ ਗ੍ਰੈਂਡ ਵਿੱਚ ਹੀ ਕਰ ਲਿਆ ਕਰਾਂਗੇ। ਫਿਰ ਟਮਾਟਰ ਦੀ ਲੋੜ ਨਹੀਂ ਪੈਂਦੀ, ਆਮਚੂਰ ਪਾਊਡਰ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਤੇ ਦੋ ਤਿੰਨ ਫਾੜੀਆਂ ਆਪਾਂ ਵਿੱਚ ਹੀ ਪੀਹ ਲਿਆ ਕਰਾਂਗੇ। ਲਓ ਜੀ, ਇਹ ਸੁਕਾ ਲਿਆ ਸੀਗਾ ਤੇ ਇਹ ਆਪਣੇ ਅੰਬ ਸੀਗੇ। ਤੇ ਲਓ ਜੀ, ਆਪਾਂ ਇਹਨੂੰ ਲਗਾਉਣੇ ਧੁੱਪ, ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਇਹ ਆਪਾਂ ਫਾੜੀਆਂ ਲਿਆਂਦੀਆਂ ਚੱਕ ਅੰਬ ਦੀਆਂ ਤੇ ਹੁਣ ਆਪਾਂ ਇਹਨੂੰ ਧੁੱਪ ਲਵਾਉਣੀ ਦੋ ਤਿੰਨ ਘੰਟੇ। ਦੇਖੋ ਜੀ, ਦੋ ਤਿੰਨ ਘੰਟੇ ਆਪਾਂ ਪਹਿਲਾਂ ਪਾਣੀ ਸੁਕਾਇਆ ਝਾਰਨੀ 'ਚ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਦੇ ਹਾਂ। ਦੇਖੋ ਜੀ, ਦਸ ਕਿਲੋ ਅੰਬ ਸੀ ਆਪਣੇ ਕੋਲ। ਅੱਜ ਵੈਸੇ ਮੌਸਮ ਵੀ ਬਹੁਤ ਵਧੀਆ, ਅੱਜ ਹਵਾ ਨਹੀਂ ਵਗਦੀ, ਵਧੀਆ ਧੁੱਪ ਹੈਗੀ ਆ। ਤੇ ਆਪਾਂ ਸੁਕਾ ਲੈਂਦੇ ਹਾਂ ਤੇ ਫਿਰ ਸ਼ਾਮ ਨੂੰ ਅਚਾਰ ਪਾ ਕੇ ਤੇ ਤੁਹਾਨੂੰ ਦਿਖਾਵਾਂਗੇ। ਕਿਸੇ ਨੂੰ ਅਚਾਰ ਦੀ ਜ਼ਰੂਰਤ ਹੋਵੇ ਤੇ ਆਪਾਂ ਨੂੰ ਜ਼ਰੂਰ ਦੱਸੋ ਤੇ ਆਪਾਂ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਲਓ ਜੀ, ਲਓ ਜੀ, ਵਿੱਚ ਦੀ ਆਪਾਂ ਫਿਰਦੇ ਫਿਰਦੇ ਦੋ ਤਿੰਨ ਵਾਰੀ ਹੱਥ ਮਾਰ ਕੇ ਪਲਟਾ ਦਿਆ ਕਰਾਂਗੇ ਜੀ, ਤਾਂ ਕਿ ਵਧੀਆ ਪਾਣੀ ਸੁੱਕ ਜੇ ਇਹਨਾਂ ਦਾ। ਜੇ ਪਾਣੀ ਰਹਿ ਗਿਆ ਫਿਰ ਅਚਾਰ ਖਰਾਬ ਹੋਣ ਦਾ ਡਰ ਰਹਿੰਦਾ ਵਾ। ਜੇ ਪਾਣੀ ਚੰਗੀ ਤਰ੍ਹਾਂ ਸੁੱਕ ਜੇ, ਜਿੰਨੇ ਸਾਲ ਮਰਜ਼ੀ ਤੁਸੀਂ ਅਚਾਰ ਰੱਖੋ, ਅਚਾਰ ਨਹੀਂ ਖਰਾਬ ਹੁੰਦਾ ਤੁਹਾਡਾ। ਲਓ ਜੀ, ਲਓ ਜੀ, ਹੁਣ ਆਪਾਂ ਇਹਨੂੰ ਫੇਰ ਵਿੱਚ ਦੀ ਸੁਕਾ ਜਾਂਗੇ। ਚਲੋ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਹੁਣ ਇਹਨੂੰ ਧੁੱਪੇ ਪਾ ਤਾ, ਚੰਗੀ ਤਰ੍ਹਾਂ ਸੁਕਾ ਕੇ ਤੇ ਇਹਨੂੰ ਫੇਰ ਲੈ ਕੇ ਜਾਵਾਂਗੇ। ਇਹ ਆਪਣੇ ਕੋਲ ਟੋਕਰੀ ਵੱਡੀ ਸੀਗੀ ਤੇ ਆਪਾਂ ਇਹਦੇ ਵਿੱਚ ਪਾਣੀ ਸੁਕਾ ਲਿਆ ਸੀਗਾ। ਲਓ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਤਿੰਨ ਚਾਰ ਵਾਰੀ ਆਪਾਂ ਵਿੱਚ ਦੀ ਹੱਥ ਮਾਰ ਕੇ ਜਾਵਾਂਗੇ। ਤੁਸੀਂ ਵੀ ਅਚਾਰ ਪਾਉਣਾ ਤਾਂ ਇਸ ਤਰ੍ਹਾਂ ਪਾਇਓ ਤੇ ਐਂ ਚੰਗੀ ਤਰ੍ਹਾਂ ਧੁੱਪ ਲਵਾ ਕੇ ਪਾਇਓ, ਸਾਲੋ ਸਾਲ ਅਚਾਰ ਨਹੀਂ ਖਰਾਬ ਹੁੰਦਾ ਤੇ ਨਾ ਹੀ ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਪੈਂਦੀ ਹੈ ਫਿਰ। ਲਓ ਜੀ, ਹੁਣ ਆਪਾਂ ਪਾਉਣੀ ਆ ਅਚਾਰ। ਇਹ ਆਪਾਂ ਖੁੱਲ੍ਹੇ ਭਾਂਡੇ 'ਚ ਬੱਠਲ 'ਚ ਪਾ ਰਹੇ ਹਾਂ ਫਾੜੀਆਂ ਤੇ ਇਹ ਆਪਾਂ ਲੈ ਲਿਆ ਮਸਾ ਮਸਾਲਾ ਆਪਣਾ ਰਹਿ ਗਿਆ ਚਟਨੀ ਵਾਲਾ, ਤੁਹਾਨੂੰ ਦਿਖਾਉਣੇ ਆ। ਇਹ ਆਪਾਂ ਲਿਆਂਦੀਆਂ ਫਾੜੀਆਂ ਅੰਬਾਂ ਦੀਆਂ, ਆਪਾਂ ਅਚਾਰ ਪਾਉਣੀ ਆ। ਤੇ ਇਹ ਆਪਣਾ ਅਚਾਰ ਮਸਾਲਾ ਵਾ। ਇਹ ਆਪਣਾ ਡੱਬਾ ਆਪਾਂ ਇਹਦੇ 'ਚ ਪਾਵਾਂਗੇ। ਇਹ ਹਲਦੀ ਤੇ ਇਹ ਲੂਣ ਤੇ ਇਹ ਆਪਣੇ ਕੋਲੇ ਕਿਟਲੀ 'ਚ ਤੇਲ ਆ, ਜਿੰਨਾ ਲੋੜ ਹੋਇਆ ਆਪਾਂ ਓਨਾ ਪਾਵਾਂਗੇ। ਤੇ ਤੁਹਾਨੂੰ ਆਪਾਂ ਦਿਖਾਉਣੀ ਆ। ਅਚਾਰ ਆਪਾਂ ਖੁੱਲ੍ਹੇ ਭਾਂਡੇ ਬੱਠਲ 'ਚ ਹੀ ਪਾ ਲਿਆ ਕਿਉਂਕਿ ਹਿਲਾਉਣ ਵੇਲੇ ਪਾਸੇ ਨਾ ਡੁੱਲੂਗਾ। ਲਓ ਜੀ, ਇਹ ਆਪਾਂ ਅਚਾਰ ਫਾੜੀਆਂ ਲਿਆਂਦੀਆਂ ਤੇ ਲਓ ਜੀ, ਹੁਣ ਆਪਾਂ ਪਾਉਣੀ ਆ ਇਹ ਮਸਾਲਾ। ਦੇਖੋ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਇਹ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾਉਣੇ ਲੂਣ, ਕਿਉਂਕਿ ਆਪਾਂ ਕਦੇ ਮਿਣਿਆ ਤੋਲਿਆ ਨਹੀਂ, ਆਪਾਂ ਬਿਨਾਂ ਮਿਣੇ ਤੋਲੇ ਤੇ ਪਾਉਣੇ ਹੁੰਦੇ ਆ। ਮੈਨੂੰ ਮੈਨੂੰ ਮਤਲਬ ਮੈਂ ਤੋਲ ਕੇ ਮੈਨੂੰ ਪਤਾ ਜਾਂ ਨਹੀਂ ਲੱਗਦਾ ਵੈਸੇ, ਆਪਾਂ ਤਾਂ ਹੀ ਪਰਮਾਤਮਾ ਦਾ ਨਾਮ ਲਿਆ। ਵਾਹਿਗੁਰੂ ਵਾਹਿਗੁਰੂ। ਚਲੋ ਜੀ, ਇਹ ਆਪਾਂ ਮਿਣਿਆ ਤੋਲੇ ਤੋਂ ਬਿਨਾਂ ਹੀ ਪਾ ਲਿਆ। ਇਹ ਆਪਾਂ ਪਾ ਲਈ ਜੀ ਹਲਦੀ। ਆਪਾਂ ਤਾਂ ਹਰ ਸਾਲ ਮੈਂ ਆਪ ਹੀ ਪਾਉਣੀ ਹੁੰਦੀ, ਮੈਂ ਬੀਬੀ ਤੋਂ ਨਹੀਂ ਪਵਾਇਆ, ਮੈਂ ਆਪ ਹੀ ਪਾਉਣੀ ਹੁੰਦੀ ਆ। ਤੇ ਸਾਲੋਂ ਸਾਲ ਆਪਣਾ ਤਾਂ ਅਚਾਰ ਇਸ ਤਰ੍ਹਾਂ ਬਹੁਤ ਵਧੀਆ ਬਣ ਕੇ ਤਿਆਰ ਰਹਿੰਦਾ ਵਾ, ਜਿੱਦਾਂ ਦਾ ਪਾਇਆ ਉੱਦਾਂ ਦਾ ਰਹੂਗਾ। ਦੇਖੋ ਜੀ, ਤੇ ਇਹਦੇ ਵਿੱਚ ਆਪਾਂ ਲੂਣ ਪਾ ਲਿਆ, ਵਿੱਚ ਆਪਾਂ ਅਚਾਰ ਮਸਾਲਾ ਪਾ ਲਿਆ, ਵਿੱਚ ਹਲਦੀ ਪਾ ਲਈ। ਲਓ ਜੀ, ਹੁਣ ਆਪਾਂ ਪਾਉਣੇ ਤੇਲ। ਤੇਲ ਆਪਾਂ ਨੂੰ ਜਿੰਨੀ ਜ਼ਰੂਰਤ ਹੋਊਗੀ ਆਪਾਂ ਉਨਾ ਹੀ ਪਾਵਾਂਗੇ। ਦੇਖੋ ਜੀ, ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਮਸਾਲਾ ਵੀ ਪਾ ਥੋੜ੍ਹਾ ਜਿਹਾ ਰੱਖ ਲੈਂਦੇ, ਕਈ ਵਾਰ ਲੋੜ ਪੈ ਜਾਂਦੀ ਆ। ਇੰਨਾ ਆਪਾਂ ਪਾ ਲੈਂਦੇ ਹਾਂ। ਦੇਖੋ, ਵਾਹਿਗੁਰੂ ਵਾਹਿਗੁਰੂ। ਆਪਾਂ ਤਾਂ ਮਿਣੇ ਤੁਲੇ ਤੋਂ ਬਿਨਾਂ ਹੀ ਆਪਾਂ ਤਾਂ ਪਾ ਲੈਂਦੇ ਹੁੰਦੇ ਹਾਂ। ਜਿਵੇਂ ਆਪਾਂ ਨੂੰ ਕੋਈ ਪਤਾ ਲੱਗੂ ਵੀ ਆਪਾਂ ਹਲਦੀ ਘੱਟ ਆ, ਨੂਣ ਘੱਟ ਆ। ਗਿਆ ਪਤਾ ਜਿੰਦਰ, ਤੇ ਆਪਾਂ ਹੋਰ ਪਾ ਲਾਂਗੇ। ਤੇਲ ਦੀ ਜ਼ਰੂਰਤ ਪਈ ਆਪਾਂ ਤੇਲ ਵੀ ਹੋਰ ਪਾ ਲਾਂਗੇ। ਬਰਫ਼ ਪਈ ਸੀ ਪੁੱਤ ਕੌਲੀ 'ਚ, ਉਹ ਪਾਓ ਵਿੱਚ। ਤੇ ਲੋ ਜੀ, ਆਪਾਂ ਪਾ ਲਿਆ ਅਚਾਰ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਆਪਾਂ ਨੂੰ ਦੱਸ ਦਿਓ, ਤੇ ਆਪਾਂ ਤੁਹਾਡੇ ਲਈ ਵੀ ਪਾ ਦਾਂਗੇ ਅਚਾਰ। ਸੰਪਰਕ ਨੰਬਰ ਆਪਾਂ ਤੁਹਾਨੂੰ ਵਿੱਚ ਹੀ ਦੇਵਾਂਗੇ, ਕਿਉਂਕਿ ਇਸ ਤਰ੍ਹਾਂ ਪਾਉਣ ਨਾਲ ਅਚਾਰ ਦੇ ਵਿੱਚ ਤੇਲ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਹੁੰਦੀ ਜੀ। ਚੰਗੀ ਤਰ੍ਹਾਂ ਨੂਣ ਪਾ ਕੇ ਸੁਕਾ ਕੇ ਪਾਇਓ ਤੇ ਜਮਾਂ ਬਿਲਕੁਲ ਹੀ। ਤੇ ਪਰ ਆਪਾਂ ਨੂੰ ਇੱਕ ਹਫ਼ਤਾ ਬਾਹਰ ਰੱਖਣਾ ਪੈਣਾ ਇਹ। ਇੱਕ ਹਫ਼ਤਾ ਆਪਾਂ ਧੁੱਪੇ ਰੱਖਾਂਗੇ, ਕੱਪੜਾ ਮਲਮਲ ਦੇ ਉੱਤੇ ਬੰਨ੍ਹ ਕੇ। ਡੇਲੀ ਦੋ ਟਾਈਮ ਹਿਲਾਉਣਾ ਆਪਾਂ ਆਥਣ ਸਵੇਰੇ ਇਹ। ਦੇਖੋ, ਹਲਦੀ ਦੀ ਤਾਂ ਕੋਈ ਲੋੜ ਨਹੀਂ, ਹਲਦੀ ਬਹੁਤ ਆ, ਨੂਣ ਵੀ ਬਹੁਤ ਹੋਣਾ ਗਾ। ਆਪਾਂ ਤਾਂ ਮਿਣਦੇ ਤੋਲਦੇ ਤਾਂ ਕਦੇ ਹੁੰਦੇ ਨਹੀਂ ਗੇ। ਤੇ ਮਸਾਲਾ ਆਪਾਂ ਸਾਰੀ ਪਾ ਲੈਣੇ ਜਿਹੜਾ ਆਪਾਂ ਰੱਖਿਆ ਸੀ ਥੋੜ੍ਹਾ ਜਿਹਾ। ਲਓ ਜੀ, ਇਹ ਵੀ ਰੱਖਿਆ ਸੀ ਪਈ ਵੀ ਪਾ ਲੈਂਦੇ ਹਾਂ। ਆਪਾਂ ਲਿਫਾਫਾ ਜਿਹਾ ਝਾੜ ਦਿੰਦੇ। ਦੇਖੋ ਜੀ, ਕਿੰਨਾ ਵਧੀਆ ਆਪਣਾ ਬਣ ਕੇ ਤਿਆਰ। ਆਪਾਂ ਬੱਠਲ ਦੇ ਵਿੱਚ ਸਾਰਾ ਸਮਾਨ ਇਕੱਠਾ ਕਰ ਲਿਆ। ਇਹ ਆਪਣੇ ਬੱਠਲ ਮੈਂ ਤੁਹਾਨੂੰ ਅੱਗੇ ਵੀ ਦਿਖਾਏ, ਆਪਣੇ ਇਸ ਤਰ੍ਹਾਂ ਰੱਖੇ ਹੁੰਦੇ ਆ। ਵਾਹਿਗੁਰੂ ਪਰਮਾਤਮਾ ਤੂੰ ਹੀ ਆ। ਬਸ ਹੁਣ ਆਪਾਂ ਪਾ ਲਿਆ। ਦੇਖੋ ਜੀ, ਕਿੱਡਾ ਸੋਹਣਾ ਕਲਰ ਹੈ ਇਹਦਾ। ਤੇਲ ਦੀ ਜ਼ਰੂਰਤ ਹੁਣ ਹੈ ਨਹੀਂ, ਆਪਾਂ ਤੇਲ ਨਹੀਂ ਹੋਰ ਪਾਉਂਦੇ ਬਸ। ਤੁਸੀਂ ਵੀ ਇਸ ਤਰ੍ਹਾਂ ਪਾਇਓ ਅਚਾਰ 'ਚ ਕਦੇ ਵੀ ਨਹੀਂ ਖਰਾਬ ਹੁੰਦਾ ਗਾ। ਇੱਕ ਹਫ਼ਤਾ ਤੁਸੀਂ ਰੱਖਿਓ ਉਹਨੂੰ ਧੁੱਪੇ ਨੂੰ, ਡੇਲੀ ਦੋ ਟਾਈਮ ਹਿਲਾਉਂਦੇ ਰਹੋ, ਮਲਮਲ ਦਾ ਕੱਪੜਾ ਉੱਪਰ ਬੰਨ੍ਹ ਦਿਓ ਜਿਹਦੇ ਵਿੱਚ ਵੀ ਪਾਉਂਗੇ। ਰਾਤ ਟਾਈਮ ਨੂੰ ਤੁਸੀਂ ਢੱਕਣ ਲਾ ਦੇਣਾ ਕਈ ਵਾਰ, ਕਿਉਂਕਿ ਹਨੇਰੀਆਂ ਮੀਂਹ ਦਾ ਨਹੀਂ ਪਤਾ ਹੁੰਦਾ ਹੈਗਾ ਤੇ ਨਹੀਂ ਚੇਤਾ ਭੁੱਲ ਜਾਂਦਾ, ਢੱਕਣ ਜ਼ਰੂਰ ਲਾ ਦਿਆ ਕਰੋ ਸ਼ਾਮ ਨੂੰ। ਦੇਖੋ ਜੀ, ਜੇ ਤੁਹਾਨੂੰ ਜ਼ਰੂਰਤ ਆ ਤੇ ਜ਼ਰੂਰ ਸੰਪਰਕ ਕਰੋ, ਸੰਪਰਕ ਨੰਬਰ ਆਪਾਂ ਉੱਪਰ ਹੀ ਦੇਵਾਂਗੇ ਤੇ ਤੁਸੀਂ ਆਪਣੇ ਨਾਲ ਗੱਲ ਕਰ ਸਕਦੇ। ਜਿੰਨਾ ਵੀ ਅਚਾਰ ਪਾਉਂਗੇ ਤੇ ਆਪਾਂ ਤੁਹਾਨੂੰ ਓਨਾ ਹੀ ਆਰਡਰ ਕਰ ਦਾਂਗੇ, ਕਿਉਂਕਿ ਆਪਣੇ ਘਰ ਦੇ ਅੰਬ ਆ ਤੇ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸ਼ੌਂਕ ਬਹੁਤ ਵਾ ਵੀ ਐਂ ਅਚਾਰ ਚੂਰ ਪਾਓ, ਕੋਈ ਕੰਮ ਕਰੋ। ਦੇਖੋ ਜੀ, ਲਓ ਜੀ, ਵਾਹਿਗੁਰੂ ਵਾਹਿਗੁਰੂ।
ਇਹਦੇ ਵਿੱਚ ਆਪਾਂ ਮਿਰਚਾਂ ਵੀ ਪਾ ਸਕਦੇ ਹਾਂ। ਜੇ ਤੁਸੀਂ ਮਿਰਚਾਂ ਵੀ ਪਵਾਉਣੀਆਂ ਚਾਹੋਗੇ, ਆਪਾਂ ਤੁਹਾਨੂੰ ਮਿਰਚਾਂ ਵੀ ਪਾ ਦਾਂਗੇ ਵਿੱਚ ਇਹਦੇ 'ਚ। ਅੱਜ ਆਪਾਂ ਸਵੇਰੇ, ਅੱਜ ਨਹੀਂ, ਸਵੇਰੇ ਬੁੱਧਵਾਰ ਤੋਂ ਆਪਾਂ ਰੱਖਾਂਗੇ ਆ ਬਾਹਰ ਕੰਧੋਲੀ ਦੇ ਬਾਹਰ, ਤੇ ਆਉਂਦੇ ਬੁੱਧਵਾਰ ਤੱਕ ਆਪਾਂ ਇਹਨੂੰ ਅੰਦਰ ਲੈ ਕੇ ਆਵਾਂਗੇ। ਪੂਰਾ ਇੱਕ ਹਫ਼ਤਾ ਰੱਖਾਂਗੇ, ਅਚਾਰ ਖਰਾਬ ਨਹੀਂ ਹੋਊਗਾ। ਲਓ ਜੀ, ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੀ ਆ। ਲਓ, ਜੇ ਕਿਸੇ ਨੂੰ ਲੋੜ ਹੋਵੇ ਅਚਾਰ ਦੀ, ਆਪਣੇ ਨਾਲ ਸੰਪਰਕ ਕਰ ਸਕਦੇ। ਚਲੋ ਜੀ, ਠੀਕ ਆ, ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜੂਗੀ ਤੇ ਅਚਾਰ ਆਪਾਂ ਪਾ ਲਿਆ। ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਆ, ਰੈਡੀ ਹੋ ਗਿਆ। ਦੇਖੋ ਜੀ, ਦੇਖੋ ਜੀ, ਅਚਾਰ ਬਣ ਕੇ ਰੈਡੀ ਹੋ ਗਿਆ। ਤੇ ਲਓ ਜੀ, ਆਪਾਂ ਹੁਣ ਵੀਡੀਓ ਦਾ ਕਰਨ ਲੱਗੇ ਆ ਐਂਡ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਤੇ ਜੇਕਰ ਤੁਹਾਨੂੰ ਅਚਾਰ ਦੀ ਲੋੜ ਹੋਵੇ ਤੇ ਆਪਾਂ ਤੁਹਾਡੇ ਘਰ ਤੱਕ ਅਚਾਰ ਪਹੁੰਚਾਵਾਂਗੇ। ਸੰਪਰਕ ਨੰਬਰ ਆਪਣਾ ਉੱਪਰ ਵੀਡੀਓ ਤੋਂ ਹੋਊਗਾ ਤੇ ਤੁਸੀਂ ਸੰਪਰਕ ਕਰ ਸਕਦੇ ਆ। ਇਹ ਵੀ ਮੰਗਵਾ ਸਕਦੇ ਆਪਾਂ ਤੁਹਾਡੇ ਲਈ, ਹੋਰ ਵੀ ਪਾ ਸਕਦੇ, ਜਿੰਨਾ ਤੁਸੀਂ ਕਹੋਗੇ ਤੇ ਆਪਾਂ ਓਨਾ ਤੁਹਾਨੂੰ ਅਚਾਰ ਪਾ ਕੇ ਤੇ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਤੇ ਸੰਪਰਕ ਨੰਬਰ ਆਪਾਂ ਥੱਲੇ ਦੇਵਾਂਗੇ। ਚਲੋ ਜੀ, ਠੀਕ ਆ, ਵੀਡੀਓ ਤਾਂ ਕਰਨ ਲੱਗੇ ਐਂਡ ਆਪਾਂ।